ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ।
ਯਾਰ ਮੈਂ ਤਾਂ ਕੱਢਦੀ ਇਹ ਜਾਗਦੀ ਹੋਵੇ।
ਵਿਆਹ ਦੇਖਾਂਗੇ।
ਚਲੋ ਚਲੋ।
ਦੀ ਰਾਣੀ ਚਾਹ ਦੇ ਪੱਤੇ ਵਿੱਚ ਬਾਜ਼ਾਰ ਲਿਆਣੇ, ਪੁੱਛ ਕੇ ਸਾਨੂੰ ਚਾਹ ਦਾ ਗਲਾਸ ਪਿਆ ਦੇ, ਆ ਗਏ ਨੀ ਤੇਰਾ ਘਰ।
ਚੱਕੋ ਮੰਜੇ ਡਾਹੋ ਕੁਰਸੀ, ਅਸੀਂ ਵੱਡਿਆਂ ਘਰਾਂ ਦੀਆਂ ਜਾਏ ਨੀ। ਚੱਕੋ ਮੰਜਾ ਡਾਹੋ ਕੁਰਸੀ,
ਅਸੀਂ ਵੱਡਿਆਂ ਘਰਾਂ ਦੀਆਂ ਜਾਈਆਂ ਨੀ। ਚੱਕੋ ਮੰਜਾ ਡਾਹੋ ਕੁਰਸੀ।
ਬਾਈ ਕਿੱਥੇ ਓਏ?
ਖੜਾ ਕਰ ਲੋ ਚੌੜਾ ਵੇਲਣ ਆਉਂਦੀ ਨੂੰ, ਖੜਾ ਕਰ ਲੋ ਚੌੜਾ ਵੇਲਣ ਆਉਂਦੀ ਨੂੰ। ਆ ਗਈ ਹੌਸਲੇ ਵਾਲੀ ਆਪੇ ਨੱਚੂਗੀ, ਆ ਗਈ ਹੌਸਲੇ ਵਾਲੀ ਆਪੇ ਨੱਚੂਗੀ। ਰੋਜ਼ ਦਲੀਲਾਂ ਕਰਦੀ ਰੱਲੇ ਵਿਆਹ ਜਾਊਂਗੀ,
ਰੋਜ਼ ਦਲੀਲਾਂ ਕਰਦੀ ਰੱਲੇ ਵਿਆਹ ਜਾਊਂਗੀ।
ਚਲੋ ਬੋਲੀ ਪਾਵਾਂ ਤਾਂ ਬੋਲੀ ਪਾਵਾਂ ਨੀ ਲਲਕਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ। ਪਾ ਲੋ ਲੈ।
ਮਧਾਣੀਆਂ, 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 ਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਕੇ ਦੋਵੇਂ ਭੈਣਾਂ ਨੱਚੀਏ।
ਬੀਕਾਨੇਰ ਵਿੱਚ ਮੀਂਹ ਨਾ ਪੈਂਦਾ, ਬੀਕਾਨੇਰ ਵਿੱਚ ਮੀਂਹ ਨਾ ਪੈਂਦਾ, ਵੀ ਸੁੱਕੀਆਂ ਰਹਿਣ ਜ਼ਮੀਨਾਂ। ਤੂੜੀ ਖਾ ਖਾ ਬਲਦ ਹਾਰ ਗਏ, ਟੋਕਾ ਨਾ ਕਰਨ ਮਸ਼ੀਨਾਂ। ਤੇਰੀ ਬੈਠਕ ਨੇ ਪੱਟਤਾ ਕਬੂਤਰ ਚੀਨਾ,
ਤੇਰੀ ਬੈਠਕ ਨੇ ਪੱਟਤਾ ਕਬੂਤਰ ਚੀਨਾ, ਤੇਰੀ ਬੈਠਕ ਨੇ।
ਉਹਦੇ ਦੋ ਬੋਲੀਆਂ ਪਾ ਲੈਣ ਦੇ, ਉਹਨਾਂ ਨੂੰ ਪਾ ਲੈਣ ਦੇ।
ਓ ਰੱਲਾ ਜੋਗਾ ਕੋਲੋਂ ਕੋਲੀ, ਓ ਰੱਲਾ ਜੋਗਾ ਕੋਲੋਂ ਕੋਲੀ, ਵਿੱਚ ਜੋਗੇ ਦੇ ਠਾਣਾ।
ਬੱਲੇ ਬੱਲੇ ਬੱਲੇ।
ਵਿੱਚ ਜੋਗੇ ਦੇ ਠਾਣਾ, ਬਈ ਠਾਣਾ ਤਾਂ ਬੋਲੇ ਆਪਣੀ ਬੋਲੀ, ਠਾਣਾ ਤਾਂ ਬੋਲੇ ਆਪਣੀ ਬੋਲੀ, ਮੈਂ ਨਿਆਣੀ ਕੀ ਜਾਣਾ। ਬਈ ਜਦ ਮੈਂ ਹੋ ਗਈ ਸਮਝਣ ਜੋਗੀ, ਜਦ ਮੈਂ ਹੋ ਗਈ ਸਮਝਣ ਜੋਗੀ, ਉਦੋਂ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ।
ਅਗਲਾ ਬਹੁਤ ਕਿਆ ਪੜ੍ਹੀ ਜਾਂਦਾ ਤਾਂ ਇਹ ਤੂੰ ਵੱਧ ਨਹੀਂ ਪੜ੍ਹਦਾ।
ਰੱਲੇ ਦੇ ਮੁੰਡੇ ਬੜੇ ਸ਼ੌਕੀਨੀ, ਰੱਲੇ ਦੇ ਮੁੰਡੇ ਬੜੇ ਸ਼ੌਕੀਨੀ, ਜੋ ਲੜੀਆਂ ਦੀਆਂ ਲੜੀਆਂ। ਨੀ ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਵੇਲਾਂ ਧਰਮ ਦੀਆਂ
ਵਿੱਚ ਦਰਗਾਹ ਦੇ ਹਰੀਆਂ, ਵੇਲਾਂ ਧਰਮ ਦੀਆਂ
ਵਿੱਚ ਦਰਗਾਹ ਦੇ ਹਰੀਆਂ, ਵੇਲਾਂ ਧਰਮ ਦੀਆਂ।
ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਪਾਲਸ਼ ਕੀਤਾ ਵੇ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਤੂੰ ਲੰਘ ਗਿਆ ਚੁੱਪ ਕੀਤਾ ਵੇ ਤੇਰੇ ਬੋਲਾਂ ਨੇ ਧੋ ਕੇ ਕਾਲਜਾ ਪੀਤਾ ਵੇ, ਤੇਰੇ ਬੋਲਾਂ ਨੇ ਧੋ ਕੇ ਕਾਲਜਾ ਪੀਤਾ ਵੇ, ਤੇਰੇ ਬੋਲਾਂ ਨੇ।
ਜੇ ਵੀਰਾ ਤੈਂ ਵਿਆਹ ਕਰਵਾਉਣਾ ਵਿਆਹ ਕਰਵਾਈ ਰੱਲੇ, ਤੁਰਦੀ ਜਾ ਟੱਕ ਮਰੋੜ ਕੇ ਨਾਲੇ ਦਾ ਗੁੱਸਾ ਹੱਲੇ, ਤੁਰਦੀ ਜਾ ਟੱਕ ਮਰੋੜ ਕੇ ਨਾਲੇ ਦਾ ਗੁੱਸਾ ਹੱਲੇ।
ਚਲੋ ਭਾਈ, ਆ ਜਾਓ।
ਚਲੋ, ਚਲੋ, ਬਸ ਠੀਕ ਹੈ ਭਾਈ।
ਇੱਕ ਵਾਰੀ
ਬਹੁਤ ਹੋ ਗਿਆ। ਮੈਂ ਤਾਂ ਸਾਲੀ ਨੂੰ ਜਾਣਾ ਸੀਗਾ, ਸਾਲੀ ਨੂੰ ਜਾਣਾ ਸੀ, ਮੈਂ ਤਾਂ ਆਪ ਤੁਸੀਂ ਜਾਣਦੇ ਹੋ।
ਉੱਚੀ ਪਹਾੜੀ ਲੱਗੀ ਲੜਾਈ, ਉੱਚੀ ਪਹਾੜੀ ਲੱਗੀ ਲੜਾਈ, ਬਈ ਪਾ ਲਿਆ ਪੁਲਿਸ ਨੇ ਘੇਰਾ। ਠੰਡੀ ਬਰਫ਼ ਤੇ ਪੈਰ ਨਾ ਟਿਕਦਾ, ਲਾ ਲਿਆ ਜ਼ੋਰ ਬਥੇਰਾ, ਵਿੱਚ ਪਰਦੇਸਾਂ ਦੇ ਕੌਣ ਵੀਰ ਨਾ ਤੇਰਾ, ਵਿੱਚ ਪਰਦੇਸਾਂ ਦੇ ਕੌਣ ਵੀਰ ਨਾ ਤੇਰਾ, ਵਿੱਚ ਪਰਦੇਸਾਂ ਦੇ।
ਆ ਜਾਓ, ਆ ਜਾਓ, ਆ ਜਾਓ ਭੈਣੇ।
ਚਲੋ। ਓਕੇ।
ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ।
ਓਕੇ।
ਤੇਰੀ ਫੌਜ ਨੂੰ ਕਰੂੰਗੀ ਰੋਟੀ, ਛੁੱਟੀ ਲੈ ਕੇ ਆ ਜਾ ਵੀਰ ਨਾ, ਤੇਰੀ ਫੌਜ ਨੂੰ ਕਰੂੰਗੀ ਰੋਟੀ।
ਆਉਂਦੀ ਕੁੜੀਏ ਜਾਂਦੀ ਕੁੜੀਏ, ਬੰਨਾ ਚਾ ਕਰ ਪੇੜੇ ਵੇ, ਚੰਗੇ ਤੁਹਾਡੇ ਭਾਗ ਵੀਰ ਨੂੰ, ਕਿਹੜੇ ਰਹਿੰਦੇ ਹੋ
ਬਾਪ ਦੇ ਵਿਹੜੇ, ਚੰਗੇ ਤੁਹਾਡੇ ਭਾਗ ਵੀਰ ਨੂੰ,
ਕਿਹੜੇ ਰਹਿੰਦੇ ਹੋ ਬਾਪ ਦੇ।
ਪ੍ਰਾਹੁਣੇ ਨੇ ਨੱਚੇ ਹੀ ਹੈ।
ਗਲਤ ਗੱਲ ਹੈ ਜੀ। ਪੱਗ ਬੰਨ੍ਹ ਕੇ
ਚੱਕਿਆ ਕਰੋ ਭਾਈ।
ਵਾਲਿਓ ਵੇ ਉੱਠ ਲੱਦੇ ਨੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ।
ਉੱਥੇ ਜਾ ਅੰਦਰ।
ਐ ਵੀ 4 ਵਜੇ ਤੱਕ
ਨਦੀ ਦੇ ਵਿੱਚ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ
ਉਹ ਖੂੰਡਾ ਖਾਂਡਾ ਲੈ ਕੇ ਗੇੜੇ ਨਹੀਂ ਦਿੱਤਾ।
ਮਾਪੇ ਧੀਆਂ ਪੁੱਤਾਂ ਵਾਂਗੂ
ਉਹ ਯਾਰ ਜਾਗੋ ਨਾ ਗੇੜੇ ਨਹੀਂ ਦਿੱਤਾ।
ਮੋੜ ਤੇ ਕੰਡਾ ਕੰਡਾ ਕੀਤੀ ਨੀ ਪਾਸਾ ਮਾਰ।
ਚੱਲ ਆ ਜਾ, ਆ ਜਾ।
ਮੇਰੀ ਸੀ ਕੁੱਟ ਕੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ।
ਆਪਣੇ ਭੈਣਾਂ ਨੇ ਆਪਣੇ ਹੈ ਨਾ, ਉਹ ਫੌਜੀ ਹੈ, ਇਹ ਵੀ। ਚਲੋ ਬਈ, ਚਲੋ ਬਈ।
ਸੇਮੀ ਆ ਚਲੀਏ।
ਆਜੋ ਬਈ, ਆਜੋ, ਆਜੋ, ਆਜੋ।
ਖੜੇ
ਚੱਲ ਭੈਣੇ, ਭੈਣੇ, ਭੈਣ ਬਣ ਕੇ ਹੁਣ ਚੱਲੋ।
ਗਲੀਆਂ ਵਿੱਚ ਜਾਣਾ ਛੱਡ ਦੇ ਵੇ, ਕੋਈ ਨੂਰ ਗੋਤਾ ਮਾਰੂ, ਗਲੀਆਂ ਵਿੱਚ ਜਾਣਾ ਛੱਡ ਦੇ ਵੇ, ਕੋਈ ਨੂਰ ਗੋਤਾ ਗਲੀਆਂ ਵਿੱਚ ਜਾਣਾ ਛੱਡ ਦੇ ਵੇ, ਕੱਲ ਫੜ ਲਿਆ ਤੇਰੇ ਨਾਲ ਦਾ, ਗਲੀਆਂ ਵਿੱਚ ਜਾਣਾ ਛੱਡ ਦੇ ਵੇ, ਕੱਲ ਫੜ ਲਿਆ ਤੇਰੇ ਨਾਲ ਦਾ।
ਚਲੋ ਬਈ, ਚਲੋ ਭੈਣੇ, ਚਲੋ, ਚਲੋ ਨੱਚੀ ਆ ਜਾਓ ਹੁਣ।